ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਟਾਈਮ ਵੀ ਬਹੁਤ ਹੋ ਗਿਆ, ਅੱਜ ਤੱਕ ਕੋਈ ਆਇਆ ਨਹੀਂ ਹਜੇ, ਨਾ ਕੋਈ ਸਕੂਟਰ ਵਾਲਾ ਨਾ ਮੋਟਰਸਾਈਕਲ ਵਾਲਾ। ਕੀ ਨਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂ।
ਕੋਈ ਫਸਿਆ ਸ਼ਿਕਾਰ ਕੇ ਫਸਿਆ ਨਹੀਂ?
ਨਾ, ਹਜੇ ਤੱਕ ਕੋਈ ਨਹੀਂ ਆਇਆ।
ਟਾਈਮ ਵੀ ਵਾਹਵਾ ਹੋ ਗਿਆ।
ਤੇ ਹੋਰ ਮੈਂ ਤਾਂ ਕਿਹੜੇ ਵੇਲਿਆਂ ਦੀ ਬੈਠੀ ਬੈਠੀ ਥੱਕ ਗਈ ਅੱਡੇ 'ਚ।
ਕੁਝ ਨਹੀਂ ਹੁੰਦਾ, ਅਸੀਂ ਤਿਆਰ ਬੈਠੇ ਆ, ਠੀਕ ਹੈ ਨਾ?
ਹਾਂ, ਤੁਸੀਂ ਤਾਂ ਤਿਆਰ ਬੈਠੇ ਹੋ, ਮੈਂ ਵੀ ਇੱਥੇ। ਐਂ ਕਰਿਓ।
ਹਾਂ।
ਤੁਸੀਂ ਨਾ WhatsApp ਦੀ ਨਾ ਉਹ ਖੋਲ ਕੇ ਰੱਖਿਓ।
ਹਾਂ, ਤੈਨੂੰ ਲੋਕੇਸ਼ਨ ਭੇਜਦਾ ਆ, ਤੂੰ ਸਾਨੂੰ ਲੋਕੇਸ਼ਨ ਭੇਜ ਦੀ।
ਹਾਂ, ਮੈਂ ਤੁਹਾਨੂੰ ਲੋਕੇਸ਼ਨ ਭੇਜੂੰਗੀ ਜਦੋਂ ਕੋਈ ਕੰਮ ਬਣ ਗਿਆ।
ਹਾਂ ਹਾਂ, ਅਸੀਂ ਤਿਆਰ ਹੈ, ਠੀਕ ਹੈ।
ਤੇ ਤੁਸੀਂ ਲੋਕੇਸ਼ਨ ਤੇ ਛੇਤੀ ਆ ਜਾਓ।
ਹਾਂ, ਚੰਗਾ ਚੰਗਾ।
ਤੇ ਐਂ ਕਰਿਓ।
ਹਾਂ।
ਤੇ ਦਾਰੂ ਦੂਰੂ ਨਾ ਬਾਹਲੀ ਪੀ ਜਾਇਓ ਕਿਤੇ, ਮੁੜ ਕੇ ਫੋਨ ਬੰਦ ਕਰਕੇ ਤੇ ਮੈਨੂੰ ਫਸਾ ਜਾਓ ਕੱਲੀ ਨੂੰ।
ਨਾ ਨਾ ਨਾ, ਫੋਨ ਖੁੱਲ੍ਹਾ, ਤੂੰ ਡਰ ਨਾ।
ਅਸੀਂ ਜਾਗਦੇ ਬੈਠੇ ਆ।
ਹਾਂ, ਜਾਗਦੇ ਬੈਠੇ ਰਹੋ, ਦੇਖਿਓ ਕਿਤੇ।
ਬਸ ਤੂੰ ਚਿੰਤਾ ਨਾ ਕਰ, ਮੁਰਗੀ ਅੜਨ ਵਾਲੀ ਆ ਕੋਈ ਨਾ ਕੋਈ।
ਤੇ ਹੋਰ ਵੀ ਕਿਤੇ ਮੈਨੂੰ ਇਹੋ ਜਿਹੀ ਗੇਮ ਲਵਾਓ, ਮੈਨੂੰ ਮਹਿੰਗੀ ਪੈ ਜੇ ਕੱਲੀ ਨੂੰ।
ਨਾ ਨਾ, ਬੈਠੀ ਰਹਿ।
ਚੱਲ ਮੈਂ ਐਂ ਕਰਿਓ।
ਹਾਂ।
ਮੈਂ WhatsApp ਤੇ ਨਾ ਤੁਹਾਨੂੰ ਮੈਸੇਜ ਹੀ ਕਰੂੰਗੀ, ਤੇ ਤੁਸੀਂ ਨਾ ਫੋਨ ਦੀ ਉਡੀਕ ਨਾ ਕਰੋ ਵੀ ਫੋਨ ਨਹੀਂ ਆਇਆ, ਮੈਸੇਜ ਚੈੱਕ ਕਰਦੇ ਰਹੋ।
ਹਾਂ ਹਾਂ।
ਠੀਕ ਹੈ, ਠੀਕ ਹੈ ਫਿਰ।
ਹਾਂ, ਚੱਲ ਚੰਗਾ, ਮੈਂ ਫਿਰ ਦੇਖਦੀ ਹਾਂ ਕੋਈ ਨਾ ਕੋਈ ਕੀ ਆ ਜੇ।
ਚੰਗਾ ਫਿਰ।
ਤੇ ਐਂ ਕਰਿਓ, ਹੈਲੋ।
ਹਾਂ ਹਾਂ।
ਜੇ ਨਾ ਕੋਈ ਆਏ ਨਾ, ਮੈਂ ਤੁਹਾਨੂੰ ਘੰਟੀ ਮਾਰੂੰਗੀ ਤੇ ਮੈਨੂੰ ਅੱਡੇ 'ਤੇ ਚੜਾ ਕੇ ਲੈ ਜੇ ਦਵਾ ਦਵਾ।
ਨਾ, ਲੈ ਜਾਂਗੇ ਲੈ ਜਾਂਗੇ, ਚਿੰਤਾ ਨਾ ਕਰ।
ਹਾਂ।
ਠੀਕ ਹੈ।
ਮੈਨੂੰ ਤਾਂ ਡਰ ਲੱਗੀ ਜਾਂਦਾ ਅੱਜ।
ਨਾ ਨਾ, ਡਰ ਨਾ, ਕੋਈ ਨਹੀਂ, ਅਸੀਂ ਪਰਾਂ ਹੀ ਖੜੇ ਹਾਂ ਬਸ।
ਚੱਲ ਚੰਗਾ, ਐਵੇਂ ਨਾ ਦਾਰੂ ਦੂਰੂ ਬਾਹਲੀ ਪੀ ਜਾਇਓ।
ਨਹੀਂ ਨਹੀਂ, ਪੀਂਦੇ ਨਹੀਂ ਅੱਜ।
ਆਹੋ, ਦਾਰੂ ਵਾਲੇ ਬੰਦੇ ਨੂੰ ਨੀਂਦ ਆ ਜਾਂਦੀ ਆ।
ਫੇਰ ਹੀ ਪੀਵਾਂਗੇ, ਕੱਲ ਨੂੰ ਮੁਰਗਾ ਮਰਗਾ ਖਾਵਾਂਗੇ।
ਆਹੋ, ਇਕੱਠੀ ਪੀ ਲਾਂਗੇ ਵੇ, ਮੈਨੂੰ ਵੀ ਪੈਸਿਆਂ ਦੀ ਲੋੜ ਸੀ।
ਹੋਰ ਰੁਪਈਏ ਰਪੂਏ ਆਉਣ ਦੇ, ਮਰੇ ਪਏ ਆ।
ਤੁਸੀਂ ਦੇਖਦੇ ਜਾਇਓ ਕੀ ਕੀ ਬਣਦਾ ਅੱਗੇ।
ਚੱਲ ਠੀਕ ਹੈ ਫਿਰ।
ਚੰਗਾ ਚੰਗਾ, ਫੋਨ ਕੱਟ, ਕਿਸੇ ਨੂੰ ਸ਼ੱਕ ਨਾ ਹੋ ਜੇ।
ਚੰਗਾ ਚੰਗਾ।
ਚੰਗਾ ਚੰਗਾ, ਕੱਟ ਦੇ ਛੇਦ ਨੇ। ਲੈ, ਇਹ ਮੇਰੇ ਨਾਲੋਂ ਕਾਹਲੇ ਹੋਏ ਬੈਠੇ ਆ।
ਤੇ ਮਾੜੇ ਮਾੜੇ ਨਾਲ ਕਵੇਲਾ ਹੋ ਗਿਆ।
ਹਾਂ ਤਾਂ ਰੋਕੀ ਵੇ ਵੀਰੇ, ਰੋਕੀ।
ਓਏ ਆਹ ਕੌਣ ਆ?
ਕੌਣ ਆ ਭਾਈ?
ਕਿੱਥੇ ਜਾਣਾ ਵੀਰਾ ਤੁਸੀਂ?
ਮੈਂ ਤਾਂ ਇੱਥੇ ਹੀ ਜਾਊਂ ਨਾਲ ਵਾਲੇ ਪਿੰਡ ਹੀ, ਤੂੰ ਕਿੱਥੋਂ ਜਾਣਾ?
ਮੈਂ ਵੀ ਇੱਥੇ ਜਾਣਾ, ਮੈਂ ਲੇਟ ਹੋ ਗਈ ਵੀਰਾ।
ਤੂੰ ਕਿੱਧਰ ਹੋ ਗਈ ਲੇਟ?
ਮੇਰੀ ਬੱਸ ਨਹੀਂ ਆਈ।
ਨਾ ਭਾਈ, ਮੈਂ ਨਹੀਂ ਚੜਾਉਂਦਾ ਰਾਤ ਨੂੰ, ਕਿੱਧਰ ਚੜੀ ਜਾਨੀ ਆ?
ਮੈਂ ਵੀਰਾ, ਮੈਂ ਤੈਨੂੰ ਖਾਨੀ ਆ।
ਕਿੱਥੇ ਜਾਣਾ ਭਾਈ, ਕਿਹਦੀ ਆ?
ਮੈਂ ਤਾਂ ਆਈ ਆ, ਉੱਡ ਤਾਂ ਤੋਂ ਆਈ ਆ ਵੀਰਾ।
ਅੱਛਾ।
ਕੁੜੀ ਕੋਲੇ ਗਈ ਸੀਗੀ।
ਅੱਛਾ, ਬੱਸ ਬੱਸ ਲੰਘ ਗਈ ਹੂੰ।
ਹਾਂ, ਬੱਸ ਲੰਘ ਗਈ।
ਚੱਲ ਕੋਈ ਨਾ, ਲੈ ਚੱਲਦਾ ਭਾਈ।
ਲੈ ਚੱਲ ਬੇ ਵੀਰਾ, ਤੇਰਾ ਬਾਹਲਾ ਹੀ ਬਾਹਲਾ ਧੰਨਵਾਦ ਆ।
ਭਾਈ ਘਰੇ ਡਿੱਕੀ ਜਾਂਦੇ ਹੁਣ ਜੇ, ਤੂੰ ਤਾਂ ਕਵੇਲੀ ਬਾਹਲਾ ਕਰ ਲਿਆ।
ਕਵੇਲਾ ਤਾਂ ਪੁੱਛਣਾ ਵੀਰਾ, ਬੱਸ ਨਹੀਂ ਆਈ।
ਅੱਛਾ ਭਾਈ, ਪਿੰਡ ਕਿਹੜਾ ਤੇਰਾ?
ਪਿੰਡ ਤਾਂ ਮੇਰਾ ਵੀਰਾ।
ਬਰਨੀ?
ਹਾਂ।
ਕਿਹਦੀ ਬਹੀ ਆ ਬਰਨਾ ਤੋਂ?
ਮੈਂ ਤਾਂ ਘਰੋਂ ਆ।
ਅੱਛਾ।
ਹਾਂ, ਦਾਰੂ ਬਾਹਲੀ ਪੀਂਦਾ ਮੇਰੇ ਘਰ ਵਾਲਾ ਤਾਂ ਵੀਰਾ।
ਫਿਰ ਤਾਂ ਭਾਈ ਕਵੇਲੀ ਬਾਹਲਾ ਕਰ ਲਿਆ ਮਾੜੇ ਮਾੜੇ ਨਾਲ।
ਹੋਰ ਮੈਨੂੰ ਤਾਂ ਆਪ ਡਰ ਲੱਗੀ ਜਾਂਦਾਗਾ।
ਚੱਲ ਐ ਡਰ ਵਾਲੀ ਤਾਂ ਕੀ ਗੱਲ ਆ, ਤਾਰੇ ਆਉਣੇ ਆ।
ਨਹੀਂ ਬੇ ਵੀਰਾ, ਪੀ ਕੇ ਨਾ ਬਾਹਲਾ ਕਲੇਸ਼ ਕਰਦਾ ਤਾਂ ਮੇਰੇ ਨਾਲ।
ਅੱਛਾ।
ਹੋਰ।
ਮਾੜਾ ਭਾਈ ਦਾਰੂ ਵਾਲਾ ਬੰਦਾ ਤਾਂ।
ਪੁੱਛੋ ਨਾ ਵੀਰਾ।
ਹੈਂ।
ਮੈਂ ਤਾਂ ਤਾਪ ਚੜਾ ਦਿੰਦਾ ਹੱਥ ਨੇ ਤਾਂ।
ਅੱਛਾ ਕੇ।
ਹੋਰ।
ਹੋਰ ਦੱਸ ਭਾਈ ਨਵੀਂ ਤਾਜੀ।
ਹੋਰ ਤਾਂ ਠੀਕ ਆ ਵੇ ਵੀਰ, ਸਿੱਧਾ ਚਲਾ ਲੈ, ਡੇਗ ਨਾ ਦੇ ਮੋਟਰਸਾਈਕਲ।
ਡੇਗਣਾ ਦਾ ਕਾਹਦੇ ਵਾਸਤੇ? ਪਰ ਹੁਣ ਰਾਤ ਨੂੰ ਕਿੱਧਰ ਜਾਏਂਗੀ ਭਾਈ?
ਵੇ ਵੀਰਾ, ਬਾਗ ਚੋਂ ਹੀ ਡਿੱਗਦੀ ਢਾਂਦੇ ਉੱਪਰ ਜੂੰਗੀ।
ਹੁਣ ਮੈਂ ਤਾਂ ਨਾਲ ਵਾਲੇ ਪਿੰਡ ਜਾਣਾ ਬਾਂਦਰੀ, ਵਰਨਾ ਤੇਰਾ ਗਾਹਾਂ ਪਿਆ ਪਿੰਡ।
ਤੇ ਫਿਰ ਜੇ ਵੀਰਾ ਮੈਨੂੰ ਜੇ ਮਨ ਲਾਈ ਆ ਤੂੰ ਗਾਹਾਂ।
ਮੈਂ ਤਾਂ ਭਾਈ ਜਵਾਕ ਅੱਗੇ ਡੀਕੀ ਜਾਂਦੇ ਹੁਣ ਜੇ ਘਰੇ।
ਘਰੇ ਫੇਰ ਬਾਗ ਜੀ।
ਘਰੇ ਆਏ ਆਖਣਗੇ ਵੀ ਕਿਹਨੂੰ ਲਈ ਫਿਰਦਾ, ਫੇਰ ਔਖਾ ਹੋ ਜੂ।
ਨਹੀਂ ਵੀਰਾ, ਐ ਤਾਂ ਕੀ ਆਖਣਾਗਾ।
ਹੋਰ ਤਾਂ ਭਾਈ ਵਧੀਆ ਪਈਆਂ ਹਨਾ ਚਗਾਠਾ ਚਗੂਠਾ।
ਵੇ ਵੀਰਾ ਪੁੱਛਣਾ, ਚਗਾਠਾ ਤਾਂ ਵਧੀਆ ਸੀ, ਮਾਰਤੀ ਸ਼ਰਾਬੀ ਨੇ।
ਜੇ ਅੱਜ ਮੇਰੇ ਕੋਲ ਹੀ ਰਹਿ ਪਏ ਜੇ।
ਵੇ ਵੀਰਾ, ਐ ਕਿਵੇਂ ਰਹਿ ਜੂ? ਵੇ ਵੀਰਾ, ਜਾਨ ਨਹੀਂ ਪਛਾਣਿਆ, ਕਿਵੇਂ ਰਹਿ ਜੂ?
ਮੈਂ ਕਿਹੜਾ ਖਾਨਾ ਭਾਈ।
ਨਾ ਵੀਰਾ, ਮੇਰੇ ਹੱਡ ਕੁੱਟ ਦੂ ਉਹ।
ਆਏ ਕੀ ਕਹਿੰਦਾ ਭਾਈ, ਕਵੇਲਾ ਹੋ ਗਿਆ, ਕਹਿੰਦੀ ਰਹਿ ਪਈ।
ਰਾਤ ਆ ਪਈ ਵੀਰਾ, ਕੰਟਾ ਮਾੜਾ ਤੋਂ।
ਉਹ ਰਹਿ ਪੰਗ ਕੁਛ ਨਹੀਂ ਹੁੰਦਾ। ਹੁਣ ਰਾਤ ਨੂੰ ਭਾਈ ਕਿੱਧਰ ਜਾਏਂਗੀ? ਹੁਣ ਗਾਹਾਂ ਮੈਂ ਬਾਂਦਰੀ ਤਾਰ ਤਾਂ ਉਦੋਂ ਬਾਅਦ ਕਿਹਦੇ ਨਾਲ ਚੜੇਂਗੀ? ਹੁਣ ਤਾਂ ਮੈਂ ਟੱਕਰ ਗਿਆ, ਚੱਲ।
ਹਾਂ, ਇਹ ਵੀ ਵੀਰਾ ਤੇਰੀ ਗੱਲ ਤਾਂ ਸਰਕਾਰ ਸਿਆਣੀ ਆ।
ਸਿਆਣੀ ਆ ਗੱਲ।
ਹਾਂ।
ਬਣ ਗਿਆ ਕੰਮ, ਆਜੂ ਨਜ਼ਾਰਾ।
ਫਿਰ ਵੀਰਾ ਹੱਥ ਕਰੇ ਲੱਗ ਚੱਲੇਗਾ।
ਘਰੇ ਤਾਂ ਫਿਰ ਕੀ ਕਰਾਂ ਭਾਈ, ਮੈਂ ਪਾਣੀ ਛੱਡਣਾ, ਖੇਤ ਹੀ ਵਗ ਚੱਲਾਂਗੇ।
ਖੇਤ ਆ?
ਨਾ ਟਾਈਮ ਪਾਸ ਹੋ ਜੂ, ਬਹਿ ਜਾਏ ਗੱਲਾਂ ਬਾਤਾਂ ਕਰ ਲਾਂਗੇ।
ਬੇ ਵੀਰਾ, ਕੱਲੇ ਕਾਰੀ ਬੁੜੀ ਦਾ ਔਖਾ ਹੋ ਜਾਂਦਾ ਏ।
ਆਏ ਤਾਂ ਕੀ ਭਾਈ ਮੂੰਹ ਚ ਪਾ ਜੂ ਤੈਨੂੰ।
ਚੱਲ ਦੇਖ ਲੈ, ਤੂੰ ਬਾਹਲਾ ਜ਼ੋਰ ਜਿਹਾ ਪਾਈ ਜਾਂਦਾ।
ਬਣ ਗਿਆ ਕੰਮ ਪ੍ਰੀਤਮ ਸਿਆ, ਮੱਚੇ ਪਏ ਸੀ, ਆ ਤਾਂ ਨਜ਼ਾਰਾ ਹੀ ਆ ਗਿਆ।
ਕੀ ਵੀਰਾ, ਕਿਹਦੇ ਨਾਲ ਗੱਲਾਂ ਕਰਦਾ?
ਮੈਂ ਕਿਹਾ ਭਾਈ ਔਖੀ ਆ ਹਨਾ ਸ਼ਰਾਬੀ ਨਾਲ ਵੀ ਕੱਟਣਾ।
ਪੁੱਛਣਾ ਵੀਰਾ, ਧੰਨ ਆ ਮੇਰੇ ਜਿਹੜਾ ਕੱਟਦੀ ਆ।
ਚੱਲ ਭਾਈ ਆ ਨਾਲ ਜੇ ਹੋਰ ਲੱਗਣਾ ਭਾਈ।
ਮੈਂ ਤਾਂ ਬਾਹਲੀ ਸੋਹਣੀ ਸੁਨੱਖੀ ਸੀਗੀ।
ਭਾਈ
ਮੇਰਾ ਤਾਂ ਰੂਪ ਹੀ ਉੱਡ ਗਿਆ ਸਾਰਾ।
ਹੋਰ ਭਾਈ ਮਾੜੇ ਬੰਦੇ ਨਾਲ ਕੱਟਣਾ ਬਹੁਤ ਔਖਾ।
ਪੁੱਛਣਾ ਵੀਰਾ।
ਮੰਮੀ ਬੜੇ ਚੁੱਭਦੇ ਆ, ਨਿਗਾਰੀ ਦੇਈ ਜਾਂਦੀ ਆ। ਅੱਜ ਤਾਂ ਫਿਰ ਮੇਰੇ ਕੋਲ ਹੀ ਰਹਿ।
ਕੋਈ ਨਹੀਂ ਵਿਆਹ ਰਹਿ ਤਾਂ ਪਾਉਂਗੀ, ਪਰ ਤੜਕੇ ਸੰਦੇਹਾ ਛੱਡਿਆ ਹੀ ਮੈਨੂੰ।
ਤੜਕੇ ਤਾਰੇ ਊਂ ਮੂੰਹ ਨੇਰੇ ਜੇ ਆਖਦੇ ਚੜਿਆ ਹੀ ਸੀ, ਕਿਸੇ ਦਾ ਮੁੰਡਾ ਛੱਡ ਗਿਆ ਸੀ ਉਹਨਾਂ ਦੇ ਪਿੰਡੋਂ।
ਜਾਂ ਤਾਂ ਮੈਂ ਕਹਿ ਦੂੰਗੀ।
ਕਹਿ ਦੇਂਗੀ?
ਹਾਂ ਵੀ ਮੈਂ ਆਪਦੀ ਭੈਣ ਕੋਲ ਰਹਿ ਗਈ ਸੀਗੀ।
ਹਾਂ, ਹੱਸ ਖੇਡ ਲਾਂਗੇ ਰਾਤ ਨੂੰ।
ਹੱਸਣਾ ਖੇਡਣਾ ਤਾਂ ਵੀਰਾ ਕੀ ਆ ਦੱਸ।
ਹੋਰ ਕੀ ਆ, ਟਾਈਮ ਪਾਸ ਹੋ ਜਾਂਦਾ। ਹੋਰ ਦੱਸ, ਵਧੀਆ ਜਮਾ?
ਹਾਂ ਠੀਕ ਆ ਵੀਰਾ, ਤੂੰ ਦੱਸ।
ਪਾਟੀ ਬੜੇ ਵਧੀਆ ਕੂਲੇ ਕੂਲੇ ਪਏ ਆ, ਭੈਣ ਚੋਦੀ ਦੇ ਨਜ਼ਾਰਾ ਦੇ ਦੂ। ਹੋਰ ਫਿਰ ਨਜ਼ਾਰਾ ਭਾਈ ਹਨਾ, ਕਣਕਾਂ ਵੀ ਆਈਆਂ ਪਈਆਂ।
ਹੋਰ ਹਾਂ, ਕਣਕਾਂ ਤਾਂ ਆਈਆਂ ਕਰ ਆ ਕੰਮ ਰਿਹਾ ਤਾਂ ਛੇਤੀ ਆ ਜੂਗੀ।
ਹਾਂ ਹਾਂ, ਕਣਕਾਂ ਦਾ ਭਾਈ ਆਈਆਂ ਐਤਕੀ ਛੇ
ਹਾਂ, ਛੇਤੀ ਆਈਆਂ ਇਤਕੀ ਤਾਂ।
ਹੈ ਵੀ ਵਧੀਆ ਭਾਈ।
ਹਾਂ, ਚੰਗੀਆਂ ਕਣਕਾਂ ਦਾ ਖਰਾ।
ਹੋਰ ਲਾ ਲਾਂਗੇ ਰਾਤ ਨੂੰ ਬਰਸੀਨ ਨੂੰ ਪਾਣੀ।
ਹਾਂ, ਛੇਤੀ ਰਾਮ ਜੂ ਘਰ ਅੱਜ ਤਾਂ ਰਾਤ ਨੂੰ।
ਹੋਰ ਗੱਲੀ ਬਾਤੀ ਰਾਤ ਲੰਘ ਜੂ।
ਤੇ ਹੋਰ
ਕਰ ਲੇਂਗੀ ਮੇਰੇ ਨਾਲ ਕਿ ਨਾ?
ਹੌਲੀ ਚੱਲ ਵੇ ਵੀਰਾ, ਡਰ ਲੱਗਦਾ।
ਚੱਲਦੇ ਤਾਂ ਹੋਣੀ ਆ, ਕਰ ਲੇਂਗੀ ਕਿ ਨਾ?
ਉਹ ਤਾਂ ਟਾਈਮ ਦੱਸੂਗਾ।
ਲੈ ਟਾਈਮ ਨੂੰ ਕੀ ਹੁੰਦਾ ਭਾਈ, ਮੈਂ ਕਿਹੜਾ ਟਾਈਮ ਲਾਉਣਾ, ਕੋਈ ਬਾਹਲਾ ਖਾਧਾ ਪੀਤਾ ਇੰਨੇ ਨਾਲ ਹੱਸ ਖੇਡ ਲਾਂਗੇ।
ਵੀਰਾ, ਦਾਰੂ ਦੂਰੂ ਤਾਂ ਨਹੀਂ ਪੀਂਦਾ ਤੂੰ?
ਨਾ ਨਾ, ਦਾਰੂ ਤਾਂ ਮੈਂ ਕੋਲ ਦੀ ਵੀ ਨੀ ਲੰਘਦਾ ਦਾਰੂ ਵਾਲੇ ਦੇ।
ਦਾਰੂ ਵਾਲੇ ਬੰਦੇ ਨੇ ਤਾਂ ਮੈਨੂੰ ਨਫ਼ਰਤ ਪਾ ਰੱਖੀ ਆ।
ਜਾ ਨੀ ਕਮਲੀਏ, ਨਾ ਦਾਰੂ ਨਾ ਬੀੜੀ ਮੂੰਹ ਤੇ ਨਹੀਂ ਧਰਦੇ। ਤੇਰੇ ਵਰਗੀ ਹੋਵੇ ਨਾਲ ਦਾਰੂ ਦਾ ਹੀ ਕਰਨਾ, ਕਮਲਾ ਬੰਦਾ ਪੀਂਦਾ ਦਾਰੂ ਤਾਂ।
ਇਹ ਗੱਲ ਤਾਂ ਤੇਰੀ ਸਿਆਣੀ ਆ।
ਹੈਂ, ਦਾਰੂ ਤਾਂ ਤੇਰੇ ਅੰਦਰ ਹੀ ਵਾਧੂ ਪਈ ਆ, ਕੱਢਣ ਵਾਲਾ ਹੋਵੇ, ਭੱਠੀ ਚਲਾਉਣ ਵਾਲਾ ਹੋਵੇ ਬੈਰ ਨੇ।
ਬਥੇਰਾ ਕਮਲੇ ਬੰਦੇ ਨੂੰ ਸਮਝਾਇਆ ਸੀ, ਨਹੀਂ ਰਾਹ ਪਿਆ ਸਰੀ।
ਹਰੇਕ ਤੋਂ ਕਾਹਨੂੰ ਸਮਝਿਆ ਜਾਂਦਾ ਕਮਲੀਏ।
ਤੇ ਹੋਰ
ਔਰ ਆਹ ਤਾਂ ਵਧੀਆ ਕੰਮ ਬਣ ਗਿਆ ਪ੍ਰੀਤਮ ਸਿਆ, ਆਜੂ ਨਜ਼ਾਰਾ ਰਾਤ ਨੂੰ।
ਇਹ ਤਾਂ ਕੀ ਪਤਾ ਤੈਨੂੰ ਆਊ ਕਿ ਮੈਨੂੰ ਆਊਗਾ।
ਖਾਧੀ ਆ ਭੋਰਾ, ਦੁੱਖ ਟੁੱਟ ਜਾਣਗੇ ਜਮਾ। ਹੋਰ ਜਮਾ ਲੋਟ ਆ ਭਾਈ, ਹੈ ਘਰੇ ਜਵਾਕ ਜੱਲਾ?
ਹਾਂ, ਜਵਾਕ ਤੇ ਜਵਾਕ ਤਾਂ ਲੋਟ ਆ ਤੇ ਜੱਲਾ ਹੈ ਹੋਊਗਾ ਲੋਟ।
ਤੇਰੇ ਜਵਾਕ ਕਿੰਨੇ ਆ ਨੀ ਵੈਰ ਨੇ?
ਜਵਾਕ ਤਾਂ ਮੇਰੇ ਦੋ ਨੇ।
ਦੋ ਨੇ।
ਹੋਰ
ਮੁੰਡੀ ਆ ਕੇ ਦੋਨੇ?
ਹਾਂ, ਤਾਂ ਨਾ ਮੁੰਡੇ ਹੀ ਆ ਵੀਰਾ।
ਚੱਲ ਭਾਈ ਵਧੀਆ ਫਿਰ ਤਾਂ ਨਜ਼ਾਰਾ ਆਜੂ, ਕਿਵੇਂ ਤਾਂ ਸੀ ਆਈਏ।
ਹਾਂ, ਲੱਗਦੀ ਤਾਂ ਨਹੀਂ ਮੈਂ ਦੋ ਮੁੰਡਿਆਂ ਦੀ ਮਾਂ ਹੁੰਨੀ ਆ।
ਨਾ ਨਾ, ਤੂੰ ਤਾਂ ਕਮਲੀਏ ਜਮਾ ਆਏ ਪਈਆਂ ਮਲਿਆਈ ਵਰਗੀ, ਕਿਹੜਾ ਕਹਿ ਦੂ ਤੈਨੂੰ।
ਵੀਰਾ, ਆਹ ਕਿਹੜਾ ਪਿੰਡ ਆ ਗਿਆ?
ਇਹ ਆ ਗਿਆ ਬਾਂਦਰਾ ਭਾਈ ਆ ਮੇਰਾ ਪਿੰਡ।
ਅੱਛਾ, ਗੱਲਾਂ ਗੱਲਾਂ ਦੇ ਪਤਾ ਹੀ ਨਹੀਂ ਲੱਗਿਆ, ਪਰ ਤੇ ਪਿੰਡ ਵੀ ਆ ਗਏ।
ਹਾਂ, ਕਿੱਥੋਂ ਪਤਾ ਲੱਗਦਾ ਭਾਈ ਗੱਲਾਂ ਗੱਲਾਂ 'ਚ, ਐਂ ਟਾਈਮ ਲੰਘ ਜਾਂਦਾ ਗੱਲੀ ਬਾਤੀ।
ਹੋਰ
ਤਾਂਹੀਓ ਤਾਂ ਤੈਨੂੰ ਕਹਿਣਾ ਰਾਤ ਨੂੰ ਉੱਥੇ ਨਾ ਜੀ ਲੱਗਿਆ ਰਹੂ।
ਚਲੋ।
ਘਰੇ ਤਾਂ ਜਵਾਕਾਂ ਨੂੰ ਕਹਿ ਦਾਂਗੇ ਸ਼ੇਰਾ ਉੱਧਰ ਹੀ ਰਹਿ ਪਈ, ਰਿਸ਼ਤੇਦਾਰੀ ਚ ਵਗ ਗਈ ਤੇਰੀ ਮਾਸੀ ਕੋਲੇ, ਇਧਰੋਂ ਆਜੂ ਨਜ਼ਾਰਾ ਪ੍ਰੀਤਮ ਸਿਆ। ਹੋਰ ਸੁਣਾ ਭਾਈ?
ਠੀਕ ਆ, ਠੀਕ ਆ।
ਵਧੀਆ ਜਮਾ।
ਹਾਂ, ਵਧੀਆ।
ਜੱਫੀ ਜੀ ਤਾਂ ਪਾਲਾ, ਐ ਕਿਉਂ ਕਰਦੀ ਆ?
ਜੱਫੀਆਂ ਪਾਉਣ ਤੇ ਹੋਰ ਕੀ ਕਰਨਾ।
ਆਏ ਹਾਏ, ਠਾਰ ਤਾਂ ਕਾਲਜਾ ਵੈਰ ਨੇ ਮੇਰੇ ਵਾਲੀ ਤਾਂ ਜਮਾ ਡਾਊਨ ਹੋ ਰਹੀ ਆ।
ਬਸ ਆਪਣੀ ਮੋਟਰ ਆ ਗਈ, ਇੱਥੇ ਨਾ ਡਰ।
ਨੂੰ ਖੇਤਾਂ ਹੀ ਆ ਜਾ। ਅੱਛਾ, ਇੱਥੇ ਆ ਤੁਹਾਡੇ ਮੋਟਰ?
ਹਾਂ, ਇੱਥੇ ਤਾਂ ਚਿੜੀ ਨਹੀਂ ਫੜਕਣ ਦਿੰਦਾ।
ਅੱਛਾ, ਆਹੀ ਰਾਹ ਹੁੰਦਾ?
ਹਾਂ, ਇਹੀ ਰਾਹ ਆਉਂਦਾ, ਕੋਈ ਨਹੀਂ ਆਉਂਦਾ ਇੱਧਰ।
ਅੱਛਾ,
ਹਾਂ, ਨਜ਼ਾਰਾ ਆਜੂ।
ਮੈਨੂੰ ਤਾਂ ਡਰ ਜਾ ਲੱਗਦਾ ਗਾ।
ਆਹ ਦੇ ਕਣਕ ਆਪਣੀ ਆ, ਨੀਰੇ ਵਾਲੇ ਵਾਹਣ ਨੂੰ ਪਾਣੀ ਛੱਡ ਲਾਂਗੇ ਨਾਲੇ।
ਅੱਛਾ, ਆ ਤੁਹਾਡਾ ਹੀ ਹੈਗਾ ਸਾਰਾ?
ਹਾਂ, ਆਹ ਸਰੋਂ ਆ ਗਈ ਆਪਣੀ।
ਅੱਛਾ। ਅੱਛਾ, ਸਰੋਂ ਆ ਗਈ।
ਹਾਂ, ਲੈ ਇੱਥੇ ਖੜਾ ਦਈਏ ਮੋਟਰਸਾਈਕਲ ਆਪਾਂ।
ਠੀਕ ਆ। ਵੈਸੇ ਇੱਥੋਂ ਅੱਗੇ ਦਾ ਰਾਹ ਜਾਂਦਾ ਨਹੀਂ?
ਫਿਰ ਬੱਟੇ ਵੱਟ ਜਾਵਾਂਗੇ, ਉੱਥੇ ਕੋਈ ਸਾਧਨ ਨਹੀਂ ਆਉਂਦਾ ਜੇ ਕੋਈ ਮਗਰ ਲੱਗੇ।
ਅੱਛਾ, ਬੱਟੇ ਵੱਟ ਜਾਣਾ ਪੈਂਦਾ।
ਹਾਂ, ਬੱਟੇ ਵੱਟ ਜਾਣਾ ਪੈਂਦਾ।
ਠੀਕ ਆ।
ਹਾਂ, ਚੱਲ ਫਿਰ ਛੇਤੀ, ਹਿੰਮਤ ਨਾਲ, ਲੇਟ ਨਾ ਹੋਈਏ।
ਲੈ ਚੱਲ ਅੱਗੇ ਅੱਗੇ, ਮੈਨੂੰ ਤਾਂ ਕੀ ਪਤਾ ਰਾਹ ਖੜੇ ਦਾ।
ਆਏ ਹਾਏ, ਆ ਜਾ, ਮੈਂ ਹੀ ਲੱਗੂ ਅੱਗੇ।
ਚੱਲ।
ਕੀ ਦੇ ਦੇ ਕਿਰਨ।
ਆਏਂ ਕਿਉਂ ਧੱਕਾ ਜਿਹਾ ਕਰੀ ਜਾਂਦਾ?
ਆ ਜਾ, ਜਾ, ਹੱਸਦਾ ਤੇਰੇ ਨਾਲ ਕਰਨਾ ਧੱਕਾ ਤਾਂ ਕੀ ਕਰਨਾ।
ਹਾਂ ਸੁਣਾ। ਚਲੋ ਅੱਗੇ ਲੱਗਾ।
ਆ ਜਾ, ਆ ਜਾ।
ਚੱਲ ਬਾ ਭਾਈ, ਕੱਦ ਹੀ ਬਾਹਲਾ ਵੱਡਾ ਤੇਰੇ ਤਾਂ।
ਕੱਦ ਹੁਣ ਕੀ ਕਰੀਏ, ਸੰਦ ਵੀ ਓਡੀ ਆ ਜਿੱਡਾ ਕੱਦ। ਆ ਜਾ।
ਮੈਨੂੰ ਤਾਂ ਡਰ ਲੱਗੀ ਜਾਂਦਾ।
ਡਰਨ ਵਾਲੀ ਕੀ ਗੱਲ ਆ, ਕਦੇ ਸੰਦਾਂ ਨਾਲ ਵੀ ਕੁਛ ਹੋਇਆ।
ਚੱਲ। ਆ ਗਈ ਕਿ ਤੇਰੀ ਮੋਟਰ?
ਆ ਗਈ, ਆ ਦੇਖ ਮੋਟਰ ਆਪਣੀ ਪੂਰੀ ਸ਼ੌਂਕ ਦੀ ਆ।
ਅੱਛਾ, ਆਹੀ ਆ।
ਹਾਂ,
ਠੀਕ ਆ।
ਆ ਜਾ, ਆ ਜਾ।
ਚੱਲ ਮੈਂ ਤਾਂ ਤੁਰੀ ਆਉਣੀ ਆ।
ਬਾਟ ਬਹੁਤ ਆ ਭਾਈ, ਮੈਂ ਤਾਂ ਆਕੜ ਜਾਨਾ ਮੋਟਰਸਾਈਕਲ ਤੇ, ਉਮਰ ਨਹੀਂ ਰਹੀ।
ਮੈਂ ਤਾਂ ਥੱਕ ਗਈ।
ਆ ਜਾ, ਬਹਿ ਜਾ।
ਬੈਠੀ।
ਹੋਰ ਸੁਣਾ ਫਿਰ।
ਠੀਕ ਆ।
ਹੋਰ ਵਧੀਆ ਜਮਾ?
ਹਾਂ, ਸਾਰੇ ਵਧੀਆ, ਤੂੰ ਦੱਸ।
ਆ ਜਾ ਫਿਰ।
ਮੈਂ ਇਹੀ ਜਿਹੀ ਲੱਗਦੀ ਆ?
ਹੋਰ ਕੋਈ ਭੈਣ ਜਿਆਉਣਾ ਹੀ ਆ ਰਾਤ ਨੂੰ ਮੇਰੇ ਨਾਲ, ਉਹ ਕੋਈ ਥਣ ਫੜਨ ਆਈ ਸੀ।
ਆਈ ਸੀ ਥਣ ਪਰ ਜੇ ਰਾਤ ਕੱਟ ਲਈ ਤਾਂ ਮੈਂ ਫਿਰ ਮਾੜੀ ਹੋ ਗਈ?
ਰਾਤ ਕੱਟੀ ਐ, ਮੈਂ ਭੈਣ ਜਿਆਉਣ ਨੂੰ ਕੱਟਦੀ ਐ ਮੇਰੇ ਨਾਲ ਫਿਰ ਰਾਤ।
ਇਹਦਾ ਮੇਰੇ ਸਾਧਨ ਨਹੀਂ ਸੀ ਗਾਹਾਂ ਜਾਣ ਵਾਲਾ।
ਉਹ ਕੁਛ ਨਹੀਂ ਹੁੰਦਾ, ਐ ਕੀ ਹੁੰਦਾ, ਇਹਨੇ ਤਾਂ ਉਵੇਂ ਹੀ ਹੋ ਜਾਣਾ।
ਲੈ ਤੂੰ ਤਾਂ ਹੁਣ ਸਾਰੀ ਲੱਗ ਗਈ ਲੱਤਾਂ ਕਰਨ।
ਲੈ ਉਹ ਇੱਲਤਾਂ ਤਾਂ ਹੁਣ ਕਰਨੀਆਂ ਰਿਹਾ ਜਾਂਦਾ ਕਮਲਗੇ, ਕੋਲੇ ਬੈਠੀ ਹੋਵੇ ਗੁਲਾਬ ਵਰਗੀ।
ਹਾਂ, ਗੁਲਾਬ ਵਰਗੀ।
ਹਾਂ, ਛੂਟ ਹੀ ਬੜਾ ਪੱਟਿਆ ਨੀ।
ਸੋਹਣਾ ਲੱਗਦਾ ਮੇਰੇ?
ਬੜਾ ਸੋਹਣਾ ਲੱਗਦਾ ਬੁੱਗੀ।
ਅੱਛਾ, ਕਿੰਨਾ ਕੁ ਸੋਹਣਾ ਵੇ?
ਹਾਂ, ਬਸ ਪੁੱਛ ਹੀ ਨਾ, ਜਮਾਂ ਜੀ ਕਰਦਾ ਵੀ ਐਂ ਹੋ ਜਾ।
ਅੱਛਾ। ਆ ਉੱਤੇ ਵੀ ਨਾ ਡਿੱਗਾ ਜੇ।
ਹਾਏ, ਹੋਰ ਦੱਸ ਫਿਰ, ਹੱਥ ਤਾਂ ਫੜਾ ਦੇ।
ਲੈ ਹੱਥ ਤਾਂ ਫੜ, ਲੱਤਾਂ ਨੂੰ ਤਾਂ ਕੀ ਹੈ।
ਆਹ ਕੀ ਚੜਾਈ ਫਿਰਦੀਆਂ, ਆਹ ਕੀ ਚੜਾਈ ਫਿਰਦੀਆਂ,
ਇਹ ਵੀ ਹੁੰਦੇ ਆ ਬੁੜੀਆਂ ਵਾਲੇ।
ਇਹ ਕਾਹਦੇ ਵਾਸਤੇ ਹੁੰਦੇ ਆ?
ਇਹ ਹੁਣ ਮੈਂ ਤੈਨੂੰ ਸਾਰੀ ਇੰਟਰਵਿਊ ਦੇਵਾਂ?
ਇੰਟਰਵਿਊ ਤਾਂ ਹੁਣ ਦੇਣੀ ਪਊ ਜਦੋਂ ਆ ਗਈ, ਨਹੀਂ ਤਾਂ ਮੈਂ ਆਪ ਲੈ ਲੂੰਗਾ, ਤੂੰ ਨਾ ਦਿੱਤੀ।
ਲੈ ਲੇਗਾ ਪਰੇ ਨੂੰ, ਉੱਤੇ ਡਿੱਗੀ ਜਾਂਦਾ।
ਹੋਰ ਕੀ ਕਰਾਂ ਹੁਣ, ਰਿਹਾ ਜਾਂਦਾ, ਉਹਨਾਂ ਨੂੰ ਹੋ ਜਾ, ਐਂ ਕਿਉਂ ਕਰਦੀ ਆ?
ਤੜ ਜਾ, ਮੈਂ ਤਾਂ ਤੜਕੇ ਦੀ ਮਤਾਈ ਮਰੀ ਜਾਂਦੀ ਆ, ਪਿਸ਼ਾਬ ਵੀ ਨਹੀਂ ਕਰਿਆ।
ਬਹਿ ਜਾ, ਹੁਣੀ ਹੁਣ ਹਟਾ ਦੂੰ ਪਿਸ਼ਾਬ ਤਾਂ ਮੈਂ।
ਖੜ ਜਾ ਤੂੰ।
ਛੇਤੀ ਕਰਕੇ ਆ ਜਾ ਪ੍ਰੀਤਮ ਸਿਆ।
ਆ ਗਈ ਹੁਣ, ਕਿਹੜੇ ਪਾਸੇ ਜਾਵਾਂ?
ਹਾਂ, ਇੱਧਰ ਹੀ ਵਗ ਜਾ।
ਇੱਧਰ ਆ?
ਹਾਂ, ਬਚ ਗਏ ਪ੍ਰੀਤਮ ਸਿਆ, ਆ ਗਈ ਆ, ਨਿਆਰੇ ਆਜੂ।
ਚੰਗਾ।
ਆ ਭਈ ਆ ਝੋਟੇ ਵਰਗੀ ਦੁੱਖ ਤੋੜ ਦੂਗੀ, ਹੁਣ ਜੁੜਨਗੇ ਹੱਥ, ਰਾਤ ਨੂੰ ਪਤਾ ਲੱਗੂ। ਸੋਹਣਾ ਯਾਰ ਆਉਣੀ ਆ ਹਨਾ, ਬਣਦਾ ਤਨ
ਮੈਂ ਕਹਿੰਦਾ ਲੋਕੇਸ਼ਨ ਹੀ ਭੇਜ ਦੇ ਉਹਨਾਂ ਨੂੰ, ਫਿਰ ਫੋਨ ਕਰਕੇ ਕਹਿਣੀ ਆ। ਲੋਕੇਸ਼ਨ ਮੋਟਰ ਤੋਂ ਲੋਕੇਸ਼ਨ ਤਾਂ ਭੇਜ ਦਿੱਤੀ। ਹੁਣ ਫੋਨ ਲਾਵਾਂ, ਚੱਕ ਲੈ ਤਾਂ ਮੋਟਰ।
ਆਈ ਨਹੀਂ, ਬਹੁਤ ਟਾਈਮ ਹੋ ਗਿਆ। ਹਜੇ ਪਿਸ਼ਾਬ ਹੀ ਕਰੀ ਜਾਨੀ ਆ।
ਤੇ ਹੋਰ।
ਹਾਂ, ਆ ਜਾ, ਇੰਨੀ ਕਿੰਨੀ ਕੁ ਮਤਾਈ ਸੀ।
ਆਉਣੀ ਆਵੇ, ਉੱਤੇ ਚੜਦਾ ਤੁਰਿਆ ਆਉਣਾ ਸਾਨ ਵਾਂਗੂ।
ਊਂ ਨਾ ਮਰਵਾ ਦੀ ਕਿਤੇ ਕੰਜਰ ਦੀਏ।
ਮੈਂ ਕਾਹਦਾ ਮਰਵਾਉਣਾਗਾ?
ਮੈਂ ਤਾਂ ਇਹੋ ਜਿਹਾ ਮਾੜਾ ਚੰਗਾ ਕੰਮ ਪਹਿਲੀ ਵਾਰ ਕਰੂੰ ਤੇਰੇ ਨਾਲ, ਨਹੀਂ ਤਾਂ ਆਪਦੀ ਘਰ ਦੀ ਨਾਲ ਹੀ ਕਰਦਾ ਰਿਹਾ।
ਕੋਈ ਨਹੀਂ। ਅੱਛਾ।
ਹਾਂ।
ਆਇਆ, ਪਤਾ ਲੱਗ ਜੂ ਤਾਂ।
ਆ ਜਾ, ਕੀ ਚੱਕੀ ਫਿਰਦੀ ਆ?
ਇਹਦਾ ਪਰਸ ਆ ਮੇਰਾ।
ਕੀ ਕੁਛ ਪਾਈ ਫਿਰਦੀ ਆ, ਮੈਨੂੰ ਵੀ ਦਿਖਾ ਦੇ।
ਪਰਸ ਲੈ, ਪਰਸ ਚ ਕੀ ਹੋਣਾ, ਸੁਰਖੀ ਬਿੰਦੀ।
ਆ ਜਾ, ਲਾਉਣਾ ਤੇਰੇ ਸੁਰਖੀ ਬਿੰਦੀ, ਇੱਧਰ ਹੋ ਕੇ ਨਾ।
ਚੂੜੀਆਂ। ਆ ਜਾ।
ਆਹ ਬਚ ਗਏ ਪ੍ਰੀਤਮ ਸਿਆ, ਇਹ ਜੀ ਕਿਉਂ ਮਿਲਦੀ ਆ ਕਦੇ। ਊਂ ਹੀ ਰਹਿ ਗਏ ਸੀ।
ਚੋਦੂ ਤੇਰੀ ਭੈਣ ਮੈਂ।
ਹਾਂ, ਕੀ ਕਹਿਣੀ ਆ?
ਮੈਂ ਕਹਿੰਦਾ ਨੇਰੀ ਵਾਲਾ ਚੱਲ ਪਿਆ, ਅੱਜ ਤਾਂ ਮੌਸਮ ਖਰਾਬ ਹੋ ਗਿਆ।
ਮੌਸਮ ਵੀ ਸੁਹਾਨਾ ਹੋ ਗਿਆ ਉਹਨਾਂ ਦੇ ਕਹਿਣ।
ਹਾਂ।
ਰੂਹ ਨੂੰ ਰੂਹ ਮਿਲਦੀ ਹੈ ਜਦੋਂ ਰੱਬ ਨੇ ਖੁਸ਼ ਹੋਣੀ ਆ।
ਹਾਂ, ਉੱਤੋਂ ਰੱਬ ਵੀ ਮਿਹਰਬਾਨ ਹੋ ਗਿਆ ਵੇਖ।
ਮਿਹਰਬਾਨ ਕੀ, ਉੱਤੇ
ਆਏ ਨਹੀਂ ਪਤਾ ਤੇਰੇ ਤੇ ਕਿ ਮੇਰੇ ਤੇ ਆ।
ਇੱਕ ਦੂਜੇ ਦੇ ਉੱਤੇ ਪਏ ਹੋਈਏ, ਨਿੱਕੀ ਨਿੱਕੀ ਕਣੀ ਡਿੱਗੇ ਉੱਤੇ ਆ, ਜਵਾਨੀ ਮੁੜ ਆਊਗੀ ਵਾਪਸ।
ਆਹ, ਕੀ ਬਾਤ ਆ।
ਮੈਂ ਨਹੀਂ ਕਿਸੇ ਨਾਲ ਮਾੜਾ ਚੰਗਾ ਕਰਿਆ, ਅੱਜ ਪਹਿਲੀ ਵਾਰ ਕਰੂੰ ਤੇਰੇ ਨਾਲ।
ਅੱਛਾ।
ਹਾਂ, ਨਹੀਂ ਤਾਂ ਆਪਦੀ ਘਰ ਦੀ ਨਾਲ ਹੀ ਕਰਦਾ ਰਿਹਾ। ਆ ਜਾ ਹੁਣ, ਉਹ ਲਾ ਦੇ ਪਰਸ ਪੁਰਸ।
ਲਾ ਦਿੰਦੀ ਆ ਵੇ, ਐਡੀ ਕੀ ਤੈਨੂੰ ਕਾਹਲ ਹੋਈ ਪਈ ਆ।
ਲੈ ਬੁੱਗਾ ਦੇ ਇੱਕ, ਬੁੱਗਾ ਤਾਂ ਦੇ ਦੇ। ਐਂ ਕਿਉਂ ਕਰਦੀ ਆ?
ਖੜ ਜਾ, ਇੱਕ ਕਰੀ ਜਾਂਦਾ ਤੂੰ।
ਹੋਰ ਕਿਵੇਂ ਕਰਾਂ?
ਹਲਕਾ ਮੌਕਾ ਤੇ ਬੁੜੀ ਨੀ ਦੇਖੀ, ਬੁੜੀ ਨੀ ਦੇਖੀ, ਪਰੇ ਨੂੰ ਹੋਇਆ।
ਆ ਬਘਿਆੜੀ ਲਾਈ ਫਿਰਦੀ ਆ।
ਤੇ ਇਹ ਤਾਂ ਲਾਉਣੀ ਆ।
ਹਜੇ ਵੀ ਆ ਉਮਰ ਚਲਾਉਣੀ ਆ।
ਤੇ ਹੋਰ।
ਉਹ ਪੱਟ ਕੜੀ ਵੀ ਲੱਗੀ ਆ।
ਪੱਟ ਕੜੀ, ਹੱਥ ਕੜੀ।
ਅੱਛਾ, ਬਘਿਆੜੀ ਜੀ ਵਾਲੀ ਕਾਟੀ।
ਹਾਂ।
ਆਏ ਹਾਏ,
ਆਏ ਕਾ ਹਲਕਾ ਮੂੰਹ ਕਰੀ ਜਾਂਦਾ।
ਹਲਕਿਆਂ ਵਾਂਗੂ ਹੋਰ ਕੀ ਕਰਾਂ ਹੁਣ, ਰਾਤ ਨੂੰ ਕੁਛ ਦੀਂਦੀ ਨਹੀਂ ਤੇਥੋਂ ਬਿਨਾਂ।
ਭੈਣ ਦੇ ਯਾਰ ਮੈਸੇਜ ਆਈ ਜਾਂਦੇ, ਲੋਕੇਸ਼ਨ ਵੀ ਆ ਗਈ ਓਏ। ਓਏ ਡਰਾਈਵਰਾ ਓਏ, ਓਏ ਭੈਣ ਦੇ ਯਾਰ ਲੋਕੇਸ਼ਨ ਭੇਜਤੀ, ਮੈਸੇਜ ਵੀ ਆਈ ਜਾਂਦੇ।
ਹਾਂ, ਬਣ ਗਿਆ ਕੰਮ?
ਹੋਰ ਆ ਜਾ, ਆ ਜਾ, ਚੱਲ ਗਏ ਭੈਣ ਦਾ ਯਾਰ।
ਬਣ ਗਿਆ ਕੰਮ? ਕਿਹੜੇ ਪਾਸੇ ਦੀ ਆਈ ਜਾਂਦੀ ਆ?
ਇੱਧਰ ਆਈ ਜਾਂਦੀ ਆ ਪਰਲੇ ਪਾਸੇ ਕੋਠੇ ਕੂਠੇ, ਹਾਂ ਖੇਤਾਂ ਖੂਤਾਂ ਦੀ ਆਈ ਜਾਂਦੀ ਆ।
ਐਂ ਜਾਣਾ ਹੈ?
ਆ ਜਾ, ਆ ਜਾ, ਤੋਰ ਮੋਟਰਸਾਈਕਲ ਮਾਰ ਕੇ ਕਿੱਦਾਂ ਪਤਾ ਭੈਣ ਦੇ ਨਾਲ।
ਚੱਲ ਚੱਲ।
ਹੋਰ ਮਸਾਂ ਤਾਂ ਮੁਰਗੀ ਅੜੀ ਆ।
ਮੋਟੇ ਪੈਸੇ ਲਵਾਂਗੇ। ਤੋਰ ਲਾ ਭੈਣ ਦੇ ਨਾਲ, ਕੀ ਹੋ ਗਿਆ?
ਰੁੜਦਾ ਇੱਕ ਨੀਂਦ ਜੀ ਆ ਮੈਨੂੰ।
ਨੀਂਦ ਚ ਊਂ ਨਾ ਕਹ ਦੇ ਵਿੱਚ ਠੋਕੀ ਯਾਰ, ਲੱਤਾਂ ਨਾ ਤੜਵਾਈ।
ਸਿੱਧਾ ਹੀ।
ਚੱਲ ਸਿੱਧਾ ਚੱਲ। ਆ ਮੈਂ ਲੋਕੇਸ਼ਨ ਲਾ ਰੱਖੀ ਆ ਬਸ, ਆ ਦੇਖ ਸਿੱਧਾ ਸਿੱਧਾ ਆਏਂ ਸਿੱਧਾ ਰੱਖੀ।
ਹਾਂ ਹਾਂ, ਬਿੱਟੂ ਇੱਧਰ ਹੀ ਆ।
ਇੱਧਰ ਹੀ ਆ ਦੇਖ, ਲੋਕੇਸ਼ਨ ਸਹੀ ਆ।
ਵੀ ਤੂੰ ਨਾ ਉਹ ਕਰਾ ਦੀ ਹੋਰ ਪਾਸੇ,
ਆਪਣੇ ਜਾਂਦੇ ਨੂੰ ਕਿਤੇ ਅੰਦਰ ਹਲਿਆ ਦੇ ਅਗਲਾ, ਕੱਲੇ ਪੈਸੇ ਹੀ ਰਹੇ ਜਾਣ ਪੱਲੇ ਹਨਾ ਓਏ।
ਹੋਰ ਪਾਸੇ।
ਰੋਕ ਲਾ ਇੱਥੇ, ਰੋਕ ਲਾ।
ਹਾਂ, ਖਾਲ ਆ ਗਿਆ।
ਚੱਲ ਫਿਰ ਆ ਜਾ, ਤੁਰ ਕੇ ਚੱਲਦੇ ਆ। ਐਂ ਕਰੋ ਲੋ ਲੋ। ਓਏ ਮੋਟਰਸਾਈਕਲ ਖੜਾ ਓਏ, ਆ ਦੇਖ ਆ ਖੜਾ, ਉਹੀ ਆ ਸਾਹਮਣੇ ਹੀ, ਆ ਜਾ।
ਹਾਂ, ਖੜਾ ਹੈਗਾ। ਬਸ ਠੀਕ ਹੈ ਫਿਰ।
ਆ ਜਾ ਫਿਰ, ਇੱਧਰ ਹੀ ਆ। ਉਹ ਬੱਲਬ ਜਿਹਾ ਜਗੀ ਜਾਂਦਾ ਕਿ ਊਂ ਲੱਗਦਾ।
ਹਾਂ, ਉਹ ਮੋਟਰ ਉਹਦੇ ਉਹਨੇ।
ਚੱਲ ਫਿਰ ਇੱਧਰ ਹੀ ਆ ਲੋਕੇਸ਼ਨ ਤਾਂ ਅਸੀਂ।
ਠੀਕ ਹੈ।
ਚੱਲ ਤੁਰਿਆ ਚੱਲ, ਸਿੱਧਾ ਹੀ ਆ। ਦਵਾ ਦਵ ਚੱਲ ਕਿਤੇ।
ਤੂੰ ਸਹੀ ਜਾਈ ਜਾਂਦੇ ਆਪਾਂ।
ਉਹ ਲੋਕੇਸ਼ਨ ਸਹੀ ਆ, ਮੈਨੂੰ ਰੋਜ਼ ਦਾ ਪਤਾ ਹੀ ਆ, ਇੱਧਰ ਹੀ ਆ।
ਅੱਛਾ, ਐਂ ਕਰੀ,
ਤੇ ਹਾਂ,
ਆਪਣਾ ਮੋਬਾਈਲ ਇੱਥੋਂ ਹੀ ਸੈੱਟ ਵਿਟ ਕਰ ਲਾ ਹੁਣ,
ਉਹ ਮੋਬਾਈਲ ਤਾਂ ਕਰ ਲੈਣਾ ਮੈਂ, ਹੁਣ ਕਰ ਲੂੰ ਸਾਰਾ ਭੇਜ ਤਾਂ ਬਸ ਵੀਡੀਓ ਬਣਾਵਾਂਗੇ ਸਾਈਡ ਤੇ ਜੀ।
ਤੇ ਐਂ ਕਰੀ ਵੀਡੀਓ ਬਣਾ ਲਈ।
ਹੌਲੀ ਬੋਲ ਮਾੜਾ ਜਿਹਾ, ਕਈ ਵਾਰੀ ਭੈਣ ਬੰਦਾ ਹੋ ਜਾਂਦਾ ਤੇ ਬਾਈ ਐਂ ਕਰੀ, ਪਰਚਾ ਪੁਰਚਾ ਕਰਾਵਾਂਗੇ, ਕਹਦੀ ਆ ਮੰਨੀ ਨਾ ਚੰਗਾ, ਮੰਨੀ ਨਾ।
ਜੱਟ ਹੈ ਮੋਟਾ, 5-7 ਲੱਖ ਰੁਪਈਆ ਲੈ ਕੇ ਖੜਾ ਛੱਡਾਂਗੇ। ਹਾਂ ਹਾਂ, ਡਰਾ ਡਰੂ ਕੇ ਨਾ ਤੇ ਬਸ ਐਵੇਂ ਹੀ।
ਹੋਰ ਚੱਲ ਆ ਜਾ, ਪਹੁੰਚ ਕੇ ਚੁੱਪ ਕਰ, ਚੁੱਪ ਚੁੱਪ, ਇੱਧਰ ਦੀ ਹੋ ਜਾ ਮਾੜਾ ਜਿਹਾ।
ਚੱਲ ਚੱਲ ਚੱਲ।
ਲਾ ਲਾ ਫਿਰ ਕੱਪੜੇ ਕੁੱਪੜੇ।
ਲਾ ਲੈਨੀ ਆ।
ਹੈਂ,
ਇੰਨੀ ਕਿ ਤੇਰੇ ਅੱਗ ਲੱਗੀ ਆ, ਸਾਰੀ ਰਾਤ ਹੀ ਤੇਰੇ ਕੋਲੇ ਆ।
ਅੱਗ ਹੁਣ ਕੀ ਕਰੀਏ,
ਲੈ ਕਿਵੇਂ ਕਰੀ ਜਾਂਦਾ, ਕੋਈ ਤੀਵੀਂ ਨਹੀਂ ਦੇਖੀ ਕਦੇ।
ਤੀਵੀਂ ਪੈ ਤਾਂ ਜਾ ਬੁੱਗੋ ਬਣ ਕੇ, ਐਂ ਕਿਉਂ ਕਰਦੀ ਆ?
ਪਾ ਤਾਂ ਜਾਨੀ ਆ, ਲੈ ਪੈਣ ਨੂੰ ਕੀ ਆਵੇ।
ਭਾਜੀ ਪਾਈ ਜਾਂਦੀ ਆ ਵੀਡੀਓ ਦੀ
ਐ ਕਰ,
ਲਾ ਲਾ ਕੱਪੜੇ ਕੁੱਪੜੇ। ਹਾਂ,
ਉਹ ਚਾਦਰਾ ਚੂਦਰਾ ਤਾਂ ਲੈ ਲੈ ਉੱਤੇ ਲੈਣ ਨੂੰ।
ਜੱਟ ਵੀ ਤਾਂ ਭੈਣ ਦਾ ਪਿਆ ਸਕੀਰ
ਹਾਂ,
ਚਾਦਰਾ ਕੀ ਲੈਣਾ, ਇੱਥੇ ਕਿਹੜਾ ਕੋਈ
ਵਰਗਾ ਹਨਾ,
ਜਮਾ
ਆਉਂਦਾ।
ਚੰਗੇ ਘਰ ਦੀ ਮੁਰਗੀ ਐ।
ਉਹ ਨਹੀਂ, ਮਾੜਾ ਮੋਟਾ ਤਾਂ ਹੁੰਦਾ ਪਰਦਾ, ਰੱਬ ਤੋਂ ਵੀ ਪਰਦਾ
ਦੇਖ ਕੀ ਲੱਛਣ ਕਰਦਾ।
ਹਾਂ,
ਰੱਖਣਾ ਪੈਂਦਾ ਮਾੜਾ ਮੋਟਾ।
ਰੱਬ ਤਾਂ ਕੀ ਕਹਿੰਦਾ ਹੁੰਦਾ, ਉਹ ਕਹਿੰਦਾ
ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਦੇਖ ਲੈ ਲੈ,
ਨਾ ਨਾ, ਜਮਾ ਹੀ ਨਹੀਂ।
ਹੁੰਦਾ ਚੰਦ ਗੋਰੀਆਂ ਰੰਨਾਂ ਦਾ ਠਰਕੀ,
ਦੇਖ ਲੈ ਲੈ ਮੋਟਾ ਮੰਨੀ ਨਾ, ਪਰਚੇ ਤੋਂ ਬਿਨਾਂ
ਨਾ ਨਾ,
ਚੰਦ
ਕਿਤੇ ਪਰਚਾ
ਮੰਨਦੇ
ਤਾਂ ਠਰਕੀ ਆ ਗੋਰੀਆਂ ਰੰਨਾਂ ਦਾ।
ਕਰਾਵਾਂਗੇ। ਦੇਖ ਦੇਖ ਕਿਵੇਂ ਲੱਛਣ ਕਰਦਾ ਸ਼ਾਬਾਸ਼
ਮਾੜਾ ਮੋਟਾ ਤਾਂ ਪਰਦਾ ਹੁੰਦਾ ਹੀ ਆ ਵੀ ਚਾਦਰਾ ਤਾਂ ਲੈ ਲੈ ਉੱਤੇ ਲੈ,
ਇੱਥੇ ਤਾਂ ਕੋਈ ਨਹੀਂ
ਮੈਂ ਤਾਂ ਕਹਿਣਾ ਚੱਲ।
ਹੈ।
ਆਉਂਦਾ, ਏਡੀ ਏਡੀ ਕਣਕ
ਉੱਤੇ ਲੈ ਕੇ ਬਹਿ
ਐਂ ਕਰ
ਆ,
ਜਾਂਦੀ ਆ, ਚਾਦਰਾ ਲਿਆ,
ਬਾਣੀ ਖੜ ਜਾ ਖੜ ਜਾ ਖੜ ਜਾ, ਵੀਡੀਓ ਕਰ ਮਾੜੀ
ਉੱਤੇ ਘਾਹ ਰੱਖ ਭੈਣ ਇੱਕ
ਚਾਦਰਾ ਲਿਆ, ਇਹ ਤਾਂ ਰੱਖ ਦਿੰਨੀ ਆ।
ਜੀ, ਹੋਰ ਆ ਜਾਂਦੇ।
ਹਾਏ ਨੀ ਗੋ
ਵੀਡੀਓ ਦੀ ਮੁੱਲ ਆ, ਵੀਡੀਓ ਨਾਲ ਹੀ ਅੜੂ ਇਹ ਸਾਰਾ। ਕਰਾਂਗੇ ਪੱਕਾ ਕੰਮ ਕਰਾਂਗੇ,
ਦੇਖ ਕਿਵੇਂ ਨੱਚਦਾ ਲੈ ਲਾਮੀ ਚਾਮੀ।
ਕੋਈ ਨਹੀਂ ਪੈਂਦਾ ਸੀ।
ਪੱਕਾ ਕੰਮ ਕਰਾਂਗੇ ਪੂਰਾ।
ਹਾਂ,
ਹਾਂ
ਲਾ ਲਾ ਛੇਤੀ,
ਲਾ ਲੈਨੀ ਆ, ਕੀ ਅੱਗ ਲੱਗੀ ਆ ਤੇਰੇ ਐਡੀ ਛੇਤੀ, ਸਾਰੀ
ਦੇਖ ਕਿਵੇਂ ਲੀੜੇ ਲਾਏ
ਅੱਗ ਤਾਂ ਹੁਣ ਕੀ
ਰਾਤ ਪਈ ਆ ਜੇ।
ਅੰਡਰ ਵੀਅਰ ਪਾਇਆ।
ਬਾਹਲੀ ਲੱਗੀ ਆ।
ਦੇਖੀ।